ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਲੋਕ ਦੇਣ ਆਮ ਆਦਮੀ ਪਾਰਟੀ ਦਾ ਸਾਥ। ਵਿਧਾਇਕ ਡਾਕਟਰ ਸੋਹਲ। ਲੋਕ ਸਭਾ ਹਲਕਾ ਖਡੂਰ ਸਾਹਿਬ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਤਰਨਤਾਰਨ ਦੇ ਵਾਰਡ ਨੰਬਰ ਅਠਾਰਾਂ ਵਿੱਚ ਪ੍ਰਚਾਰ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ 'ਚ ਔਰਤਾਂ ਨੇ ਵੀ ਹਿੱਸਾ ਲਿਆ। ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦੋ ਸਾਲਾਂ ਦੇ ਅੰਦਰ ਬੇਹੱਦ ਵਿਕਾਸ ਕੀਤਾ ਗਿਆ। ਸਕੂਲ ਆਫ ਐਮੀਨੈਂਸ ਖੋਲ੍ਹੇ ਗਏ, ਸਾਢੇ ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕ ਖੋਲ੍ਹੇ ਗਏ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇੱਕ ਜੂਨ ਵਾਲੇ ਦਿਨ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣ, ਤਾਂ ਜੋ ਪੰਜਾਬ ਨੂੰ ਮੁੜ ਵਿਕਾਸ ਦੀਆਂ ਲੀਹਾਂ ਵੱਲ ਤੋਰਿਆ ਜਾਵੇ। ਵਾਰਡ ਇੰਚਾਰਜ ਗੁਰਪ੍ਰੀਤ ਸਿੰਘ ਗੋਲਡੀ ਨੇ ਵਿਧਾਇਕ ਨੂੰ ਵਿਸ਼ਵਾਸ ਦਿਵਾਇਆ ਕਿ ਵਾਰਡ ਅਠਾਰਾਂ ਤੋਂ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤੇਗੀ। ਇਸ ਮੌਕੇ ਕੁਲਵੰਤ ਸਿੰਘ, ਜਸਵੀਰ ਸਿੰਘ, ਗੁਰਦਿਆਲ ਸਿੰਘ, ਰਸਪਾਲ ਸਿੰਘ, ਪਰਮਵੀਰ ਸਿੰਘ, ਅਵਤਾਰ ਸਿੰਘ, ਸੰਤੋਸ਼ ਕੁਮਾਰੀ ਹਾਜ਼ਰ ਸੀ।
ਸ਼ਹਿਰ ਦੇ ਵਿੱਚ ਵਾਰਡ ਨੰਬਰ ਸਤਾਰਾਂ ਦੇ ਵਿੱਚ, ਜਿੱਥੇ ਕਿ ਅ, ਸਾਡੇ ਅ, ਗੁਰਪ੍ਰੀਤ ਸਿੰਘ ਗੋਲਡੀ ਸਾਬਕਾ ਐਮ ਸੀ ਜਿਹੜੇ ਵਾਰਡ ਇੰਚਾਰਜ ਨੇ, ਉੱਥੇ ਉਹਨਾਂ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਆ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਅ, ਵਾਰਡ ਵਾਸੀ ਨੇ ਉਹਨਾਂ ਨੇ ਭਾਗ ਲਿਆ। ਅ, ਇੱਥੋਂ ਤੱਕ ਕਿ ਜਿਹੜੀਆਂ ਔਰਤਾਂ ਵਾ ਉਹ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਈਆਂ। ਸੋ ਅੱਜ ਦੀ ਜਿਹੜੀ ਇਹ ਮੀਟਿੰਗ ਆ, ਆਮ ਰੂਟੀਨ ਦੇ ਵਿੱਚ ਜਿਹੜੀਆਂ ਚੱਲਦੀਆਂ ਰਹਿੰਦੀਆਂ ਮੀਟਿੰਗਾਂ, ਉਹਨਾਂ ਦੇ ਮੁਤਲਕ ਸੀ ਕਿ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਸੁਣੀਆਂ, ਤੇ ਦੂਸਰਾ ਜਿਹੜਾ ਵਾ ਕਿਉਂਕਿ ਲੋਕ ਸਭਾ ਦੀ ਚੋਣ ਜਿਹੜੀ ਆ ਅਨਾਉਂਸ ਹੋ ਚੁੱਕੀ ਆ, ਅ, ਸੋ ਫਿਰ ਅਸੀਂ ਜਿਹੜਾ ਭਾਵੇਂ ਕਿ ਮੀਟਿੰਗ ਪਹਿਲਾਂ ਦੀ ਫਿਕਸ ਆ, ਪਰ ਫਿਰ ਵੀ ਚੋਣ ਕਿਉਂਕਿ ਅ, ਜਿਹੜੀ ਆ ਅਨਾਉਂਸ ਹੋ ਚੁੱਕੀ ਆ, ਸੋ ਲੋਕਾਂ ਨੂੰ ਜਿਹੜਾ ਲੋਕ ਸਭਾ ਦੇ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਮਦਦ ਕਰਨ ਦੇ ਵਾਸਤੇ ਵੀ ਬੇਨਤੀ ਕੀਤੀ ਆ ਕਿ ਲੋਕਾਂ ਦਾ ਜੋ ਹੰਗਾਰਾ ਸੀ, ਜੋ ਲੋਕਾਂ ਅ, ਦੇ ਵਿੱਚ ਉਤਸ਼ਾਹ ਵਾ, ਉਹਦੇ ਤੋਂ ਜਾਪਦਾ ਵਾ ਕਿ ਜਿਹੜੇ ਲੋਕ ਨੇ ਉਹ ਇਸ ਲੋਕ ਸਭਾ ਖਡੂਰ ਸਾਹਿਬ ਹਲਕੇ ਤੋਂ ਜਿਹੜਾ ਉਮੀਦਵਾਰ ਆਮ ਆਦਮੀ ਪਾਰਟੀ ਦਾ, ਉਹਨੂੰ ਵੱਡੀ ਬਹੁਮਤ ਦੇ ਨਾਲ ਅ, ਜਿਤਾਉਣਗੇ। ਦੇਖੋ ਜੀ, ਇਹ ਲੋਕ ਜਿਹੜੇ ਨੇ ਉਹ ਬਿਲਕੁਲ ਸਾਡੇ ਜਿਹੜੇ ਸਾਬਕਾ M C Gurpreet Singh Goldy ward incharge ਨੇ, ਉਹਨਾਂ ਦੇ ਨਾਲ ਉਹਨਾਂ ਦਾ ਇੰਨਾ ਕੁ ਮੋਹ ਆ, ਪਿਆਰ ਆ, ਉਹਨਾਂ ਰਾਤ ਦਿਨ ਉਹਨਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਆ। ਸੋ ਇਹ ਵਾਰਡ ਦੇ ਵਿੱਚ ਉਹਨਾਂ ਦੀ ਮਿਹਨਤ ਦਾ ਸਦਕਾ ਹੀ ਇਹ ਬਹੁਤ ਵੱਡਾ ਜਿਹੜਾ ਉਹਨਾਂ ਨੂੰ ਹੁੰਗਾਰਾ ਮਿਲਿਆ। ਸੋ ਇਹ ਜਿਹੜੇ ਆਏ ਨੇ ਅੱਜ ਵੋਟਰ ਤੇ ਸਪੋਰਟਰ, ਇਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤ ਕੇ ਇੱਕ ਬਹੁਤ ਵੱਡਾ ਅ, ਫਤਵਾ ਦੇਣਗੇ। ਇਹਦੇ ਫਤਵੇ ਦੇ ਨਾਲ ਜਿੱਥੇ ਮੈਨੂੰ ਹਲਕੇ ਦੇ ਵਿੱਚ ਹੌਸਲਾ ਮਿਲੇਗਾ, ਉੱਥੇ ਭਗਵੰਤ ਮਾਨ ਸਰਕਾਰ ਵੀ ਹੌਸਲੇ ਦੇ ਨਾਲ ਹੋਰ ਪੰਜਾਬ ਦੀ ਤਰੱਕੀ ਵਾਸਤੇ ਕੰਮ ਕਰੇਗੀ।
ਕਿੰਨਾ ਮੁੱਦਿਆਂ ਤੁਸੀਂ ਵੋਟਾਂ ਮੰਗਦੇ ਤੇ ਲੋਕਾਂ ਦੇ ਕੋਲੋਂ ਕਿਹੜੇ ਕਿਹੜੇ ਮੁੱਦੇ ਲੈ ਕੇ ਇਸ ਵਿੱਚ ਵਿਚਰਦੇ ਜੀ?
ਦੇਖੋ ਜੀ, ਮੁੱਦੇ ਸ਼ਹਿਰ ਦੇ ਵਿੱਚ ਜਦੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ, ਸ਼ਹਿਰ ਦੇ ਵਿੱਚ ਮੁੱਦੇ ਮੁੱਦੇ ਸੀ, ਕਿਉਂਕਿ ਪਹਿਲੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਦੇ ਸਮੇਂ ਵਿੱਚ ਨਗਰ ਕੌਂਸਲ ਦੇ ਵਿੱਚ ਬਹੁਤ ਬੁਰਾ ਹਾਲ ਰਿਹਾ। ਸੋ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਮੈਂ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਹੀ ਜਿਹੜਾ ਦਸ ਕਰੋੜ ਸਾਢੇ ਦਸ ਕਰੋੜ ਦਾ ਘਟਾਲਾ ਇੱਥੋਂ ਜਿਹੜਾ ਸੀ ਉਹ ਲੱਭ ਕੇ ਸਰਕਾਰ ਦੇ ਹਵਾਲੇ ਕੀਤਾ। ਸੋ ਉਹਦੀ ਜਿਹੜੀ ਸੀ ਸਰਕਾਰ ਨੇ ਜਿਹੜੀ ਡਿਪਾਰਟਮੈਂਟਲ ਵਿਜੀਲੈਂਸ ਸੀ ਉਹ ਭੇਜੀ ਪਹਿਲਾਂ। ਸੋ ਉਹਨਾਂ ਨੇ ਵੀ ਜੋ ਉਹ ਘਟਾਲਾ ਸੀ ਉਹਦੇ 'ਤੇ ਮੋਹਰ ਲਾਈ ਅਤੇ ਜਿਹੜੇ ਮੁਲਾਜ਼ਮ ਜਿਹਨੇ ਘਟਾਲੇ ਦੇ ਵਿੱਚ ਸ਼ਾਮਲ ਸੀ ਉਹਨਾਂ ਨੂੰ ਸਸਪੈਂਡ ਕੀਤਾ। ਫਿਰ ਜਿਹੜੀ ਇਹ ਜਾਂਚ ਆ, ਇਹ ਜਿਹੜੀ ਸਟੇਟ ਵਿਜੀਲੈਂਸ ਆ ਉਹਦੇ ਕੋਲ ਚੱਲ ਰਹੀ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਘਪਲੇ ਕੀਤੇ ਆ, ਜਿਨ੍ਹਾਂ ਜਿਨ੍ਹਾਂ ਨੇ ਪੈਸਾ ਖਾਧਾ, ਉਹਨਾਂ ਕੋਲ ਕਢਾਇਆ ਜਾਣਾ ਵਾ। ਸੋ ਉਹਨਾਂ ਦੇ ਉੱਤੇ ਜਿਹੜਾ ਵਾ ਕਾਰਵਾਈ ਵੀ ਹੋਣੀ ਆ। ਸੋ ਜਲਦੀ ਇਹ ਜਿਹੜਾ ਸਮਾਂ ਆਉਣ ਵਾਲਾ। ਸੋ ਲੋਕਾਂ ਨੂੰ ਮੇਰੀ ਅਪੀਲ ਆ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਵਾ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਸਹਿਯੋਗ ਦਿਓ। ਸ਼ਹਿਰ ਦੀ ਸੁੰਦਰਤਾ ਵਾਸਤੇ ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ। ਸ਼ਹਿਰ ਦਾ ਜਿਹੜਾ ਕੂੜਾ ਕਰਕਟ ਆ ਉਹਨੂੰ ਸਾਂਭਣ ਦੇ ਵਿੱਚ ਵੀ ਜਿਹੜਾ ਦਸ ਟਾਟਾ ਏਸ ਗੱਡੀਆਂ ਆ ਗਈਆਂ ਵਾ, ਪੈਂਹਠ ਜਿਹੜੇ ਨੇ ਟਰਾਈਸਾਈਕਲ ਜਿਹੜੇ ਕਿ ਗਿੱਲਾ ਸੁੱਕਾ ਕੂੜਾ ਘਰਾਂ ਤੋਂ ਲੈ ਕੇ ਜਾਇਆ ਕਰਨਗੇ ਅਤੇ ਪਿੱਟਾਂ ਦੇ ਵਿੱਚ ਪਾਉਣਗੇ। ਉੱਥੇ ਜਿਹੜੇ ਗਿੱਲਾ ਕੂੜਾ ਉਹਦੀ ਖਾਦ ਬਣੇਗੀ, ਸੁੱਕਾ ਕੂੜਾ ਜਿਹੜਾ ਉਹ ਥਾਂ ਥਾਂ ਲੱਗੇਗਾ। ਅਤੇ ਜਿਹੜਾ ਸ਼ਹਿਰ ਦੇ ਵਿੱਚ ਬੜਾ ਵੱਡਾ ਡੰਪ ਲੱਗਾ, ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਆ, ਉਹਦਾ ਜਿਹੜੀ ਆ ਉਹਨੂੰ ਚੁੱਕਣ ਦੀ ਜਿਹੜੀ ਆ ਸ਼ੁਰੂਆਤ ਕਰ ਦਿੱਤੀ ਗਈ ਆ। ਇੱਕ ਕਰੋੜ ਅਤੇ ਦੋ ਲੱਖ ਰੁਪਈਏ ਦਾ ਠੇਕਾ ਕੰਪਨੀ ਦੇ ਨਾਲ ਹੋ ਗਿਆ। ਸੋ ਉਹ ਜਿਹੜਾ ਡੰਪ ਆ ਉਹ ਵੀ ਛੇ ਮਹੀਨੇ ਦੇ ਵਿੱਚ ਸਾਫ਼ ਹੋ ਜਾਏਗਾ। ਅਤੇ ਫਿਰ ਪਰ ਲੋਕਾਂ ਨੂੰ ਅਪੀਲ ਆ ਕਿ ਉਹ ਇਹ ਸ਼ਹਿਰ ਨੂੰ ਸਾਫ਼ ਸੁੰਦਰ ਬਣਾਉਣ ਦੇ ਵਿੱਚ ਸਹਿਯੋਗ ਦੇਣ। ਪਾਰਕਾਂ ਨੂੰ ਵਧੀਆ ਬਣਾਇਆ ਜਾ ਰਿਹਾ ਵਾ, ਸ਼ਹਿਰ ਦੀਆਂ ਸੜਕਾਂ ਵਧੀਆ ਬਣਾਈਆਂ ਜਾ ਰਹੀਆਂ, ਦਰਬਾਰ ਸਾਹਿਬ ਦਾ ਆਲਾ ਦੁਆਲਾ ਸੁੰਦਰ ਬਣਾਉਣ ਦੇ ਯਤਨ ਕੀਤੇ ਜਾ ਰਹੇ ਆ। ਸ਼ਹਿਰ 'ਚੋਂ ਰੋਹੀ ਲੰਘਦੀ ਆ, ਉਹਨੂੰ ਵੀ ਜਿਹੜਾ ਵਾ ਕੋਸ਼ਿਸ਼ ਕਰ ਰਹੇ ਆ ਕਿ ਉਹ ਜਿਹੜਾ ਗੰਦ ਆ ਉਹਦਾ ਉਹਨੂੰ ਵੀ ਖਤਮ ਕੀਤਾ ਜਾਵੇ, ਰੋਹੀ ਦੀ ਲਾਈਨਿੰਗ ਕੀਤੀ ਜਾਵੇ। ਇਸੇ ਤਰ੍ਹਾਂ ਹੀ ਇਹ ਜਿਹੜਾ ਸੱਚਖੰਡ ਰੋਡ ਵਾਲਾ, ਇਹਨਾਂ ਦੇ ਨਾਲ ਹੀ ਨਾਲਾ ਪੈਂਦਾ, ਇੱਕ ਬਹੁਤ ਵੱਡੀ ਸਮੱਸਿਆ ਵਾ ਇਹ ਵੀ ਲੋਕਾਂ ਵਾਸਤੇ। ਸੋ ਇਹ ਵੀ ਜਿਹੜੀ ਆ ਤਜਵੀਜ਼ ਬਣਾ ਰਹੇ ਆ ਕਿ ਨਾਲਾ ਢੱਕ ਕੇ ਜਿਹੜਾ ਉੱਪਰ ਇਹਦੀ ਸੜਕ ਬਣ ਜੇ ਤਾਂ ਕਿ ਲੋਕਾਂ ਦਾ ਜਿਹੜਾ ਇਹ ਮੁਸ਼ਕਲ ਆ ਇਹ ਹੱਲ ਹੋ ਜੇ। ਮੁਹੱਲਾ ਕਲੀਨਿਕ ਚਾਰ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀਆਂ ਆਮ ਆਦਮੀ ਕਲੀਨਿਕ ਬਣ ਗਈਆਂ, ਉਹਨਾਂ ਦੀ ਲੋਕਾਂ ਨੂੰ ਬਹੁਤ ਸਹੂਲਤ ਆ। ਉਹਨਾਂ ਤੋਂ ਜਿਹੜੀਆਂ ਮੁਫਤ ਦਵਾਈਆਂ ਅਤੇ ਮੁਫਤ ਇਲਾਜ ਹੋ ਰਿਹਾ ਵਾ, ਮੁਫਤ ਟੈਸਟ ਹੋ ਰਹੇ ਨੇ। ਸੋ ਲੋਕ ਜਿਹੜੇ ਨੇ ਉਹ ਭਗਵੰਤ ਮਾਨ ਦੇ ਸਰਕਾਰ ਤੋਂ ਸਰਕਾਰ ਦੇ ਕੰਮਾਂ ਤੋਂ ਬਿਲਕੁਲ ਖੁਸ਼ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਸਾਡਾ ਹੋਰ ਵੀ ਹੌਸਲਾ ਵਧਾਉਣਗੇ।
ਤਰ੍ਹਾਂ ਦਾ ਲੋਕਾਂ ਦਾ ਹੰਗਾਰਾ ਮਿਲਿਆ ਤੁਹਾਨੂੰ?
ਵੇਖੋ ਜੀ, ਮੇਰਾ ਤੇ ਜਿਹੜਾ ਪਰਿਵਾਰ ਹੈ ਵਾਰਡ ਤੇ ਹਮੇਸ਼ਾ ਹੀ ਇਹਨਾਂ ਨੇ ਮੈਨੂੰ ਦੋ ਵਾਰੀ ਇੱਥੇ ਐਮ ਸੀ ਬਣਾਇਆ, ਬਹੁਤ ਵੱਡਾ ਹੰਗਾਰਾ ਉਦੋਂ ਵੀ ਦਿੱਤਾ। ਫਿਰ ਚਲੋ ਆਪ ਸਰਕਾਰ ਆਈ, ਚੰਗੇ ਬੰਦੇ ਆਏ ਇੱਥੇ, ਮੇਰੀ ਐਮ ਐਲ ਏ ਨਾਲ ਹਰਮੀਤ ਸਿੰਘ ਸੰਧੂ ਦੇ ਨਾਲ ਨਹੀਂ ਬਣਦੀ ਸੀ, ਜਿਹਦੇ ਕਰਕੇ ਲੋਕਲ ਐਮ ਐਲ ਏ ਨਾਲ ਸਾਡੀ ਕਦੀ ਵੀ ਸੈਟਿੰਗ ਨਹੀਂ ਹੈਗੀ ਸੀ। ਪਰ ਜਦੋਂ ਦੀ ਆਪ ਸਰਕਾਰ ਆਈ, ਐਮ ਐਲ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਜਿਹੜੇ ਇਮਾਨਦਾਰ ਬੰਦੇ ਆ, ਉਹ ਜਦੋਂ ਜਿੱਤੇ ਤੇ ਆਪਣਾ ਮਨ ਕੀਤਾ ਵੀ ਨਹੀਂ ਯਾਰ, ਇਹਨਾਂ ਨਾਲ ਤੁਰਨਾ ਚਾਹੀਦਾ ਵਾ।
ਮੇਰੀ ਵਾਰਡ ਜਿਹੜੀ ਆ, ਹਮੇਸ਼ਾ ਹੀ ਉਹ ਮੇਰੇ ਨਾਲ ਆ, ਮੇਰੇ ਭੈਣ ਭਰਾ ਮੇਰੇ ਨਾਲ, ਕਿਉਂਕਿ ਉਹ ਮੈਨੂੰ ਆਪਣਾ ਪਰਿਵਾਰ ਦਾ ਇੱਕ ਜੀ ਸਮਝਦੇ ਆ ਤੇ ਮੈਂ ਉਹਨਾਂ ਨੂੰ ਆਪਣੇ ਪਰਿਵਾਰ ਦਾ ਜੀ ਸਮਝਦਾ ਵਾਂ। ਇਸ ਕਰਕੇ ਬਹੁਤ ਵਧੀਆ ਲੱਗਾ। ਇਹ ਹਮੇਸ਼ਾ ਅਗਾੜੀ ਆਪਣਾ ਸਾਥ ਦੇਣਗੇ। ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਵਾ ਲੋਕ ਸਭਾ ਦੀਆਂ, ਉਹਨਾਂ ਦੇ ਵਿੱਚ ਵੀ ਡਟ ਕੇ ਜਿਹੜਾ ਵਾ ਅਸੀਂ ਸਾਥ ਦੇਵਾਂਗੇ ਤੇ ਉਹਦੇ ਵਿੱਚ ਵੀ ਇਸ ਵਾਰਡ ਦੇ ਵਿੱਚੋਂ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਕਿੰਨੀ ਕੁ ਲੀਡ ਹੋਊਗੀ ਤੁਹਾਡੀ ਵਾਰਡ ਦੇ ਵਿੱਚ ਲੋਕ ਸਭਾ ਦੀ ਚੋਣਾਂ ਵਿੱਚ?
ਅਸੀਂ ਤਾਂ ਕਹਿੰਦੇ ਵੀ ਅਸੀਂ ਅਗਾੜੀ ਜਿਹੜਾ ਕੋਈ ਬੰਦਾ ਖਲੋਣ ਹੀ ਨਹੀਂ ਦੇਣਾ ਤੇ ਲੀਡ ਦੇ ਸੌ ਪਰਸੈਂਟ ਹੀ ਲਵਾਂਗੇ ਜੀ।
ਤਰਨ ਤਾਰਨ ਤੋਂ ਸਾਗਰ ਅਰੋੜਾ ਦੀ ਰਿਪੋਰਟ।